ਦੇ ਜਥੇਬੰਦੀ ਹੈ ਉਸ ਦੇ ਵਿੱਚੋਂ ਸਿਰਫ 10 ਨੌਜਵਾਨ ਜੋ NSA ਲਾਕੇ ਦਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ ਸਿਰਫ ਉਹ ਨਹੀਂ ਹੈਗੇ ਉਹਨਾਂ ਦੇ ਨਾਲ 30 ਤੋਂ 32 ਹੋਰ ਨੌਜਵਾਨ ਵੀ ਨੇ ਜਿਹੜੇ ਇਸ ਸਮੇਂ ਜੋ ਅਜਨਾਲਾ ਕੇਸ ਹੈ ਤੇ ਹੋਰ ਬਈ ਕਾਫੀ ਇਹੋ ਜਿਹੇ ਜੋ ਝੂਠੇ ਕੇਸ ਬਣਾ ਕੇ ਜੋ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੇ ਗਏ ਜਿਨ੍ਹਾਂ ਦੇ ਵਿੱਚ ਜਿਹੜੇ ਨਾਂ ਹੈਗੇ ਨੇ ਜਿਨ੍ਹਾਂ ਦਾ ਜੋ ਚਲਾਨ ਪੇਸ਼ ਹੋਇਆ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਇੱਕ ਗੁਰਪਾਲ ਸਿੰਘ ਨੇ ਗੁਰਵੀਰ ਸਿੰਘ ਨੇ ਬਲਜਿੰਦਰ ਸਿੰਘ ਨੇ ਸਵਰੀਤ ਸਿੰਘ ਨੇ ਅਮਨਦੀਪ ਸਿੰਘ ਅਜੀਤਪਾਲ ਸਿੰਘ ਨੇ ਹਰਵਿੰਦਰ ਸਿੰਘ ਹੁੰਦਲ ਭੁਪਿੰਦਰ ਸਿੰਘ ਉਰਫ ਸ਼ੇਰੂ ਸੁਖਮਨਜੀਤ ਸਿੰਘ ਉਰਫ ਸੁੱਖਾ ਹਰਪ੍ਰੀਤ ਸਿੰਘ ਓਂਕਾਰ ਸਿੰਘ ਹਰਕਰਨ ਸਿੰਘ ਸੁਖਪ੍ਰੀਤ ਸਿੰਘ ਈਸ਼ਵਰ ਸਿੰਘ ਰੰਜੋਤ ਸਿੰਘ ਬਲਵਿੰਦਰ ਸਿੰਘ ਗੁਰਜੋਤ ਸਿੰਘ ਪਰਸ਼ੋਤਮ ਸਿੰਘ ਜਗਦੀਸ਼ ਸਿੰਘ ਹਰਮੇਲ ਸਿੰਘ ਜੋਦੇ ਕਲਵੰਤ ਸਿੰਘ ਫੌਜੀ ਮਨਦੀਪ ਸਿੰਘ ਮਵੀ ਰਜਿੰਦਰ ਸਿੰਘ ਰਣਜੀਤ ਸਿੰਘ ਸੁਖਵਿੰਦਰ ਸਿੰਘ ਮਨਪ੍ਰੀਤ ਸਿੰਘ ਬੱਗਾ ਤੇਜਿੰਦਰ ਸਿੰਘ ਗਿੱਲ ਗੁਰਪ੍ਰੀਤ ਸਿੰਘ ਤੇ ਹੋਰ ਜਿਹੜੇ ਇਹਨਾਂ ਦੇ ਸਾਥੀ ਇੱਕ ਦੋ ਕਪੂਰਥਲਾ ਜੇਲ੍ਹ ਦੇ ਵਿੱਚ ਤਾਂ ਇੱਥੋਂ ਜੋ ਸਾਡੀ ਇਹੋ ਬੇਨਤੀ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹ ਪਹਿਲਾਂ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਇਹ ਗੱਲ ਆਂਦੇ ਹੁੰਦੇ ਸੀ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਮੈਂ ਪੰਜਾਬ ਦੇ ਲਈ ਖੜੋਤਾ ਹਾਂ ਤੇ ਮੈਂ ਸਮਝਦਾ ਇਸ ਸਮੇਂ ਉਹਨਾਂ ਨੂੰ ਇਹ ਈ ਪੰਜਾਬ ਦੇ ਪੁੱਤਰ ਨਹੀਂ ਦਿਸ ਰਹੇ ਜਿਹੜੇ ਇਸ ਸਮੇਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਿਨ੍ਹਾਂ ਨੂੰ ਵਿਦਾਊਟ ਐਨੀ ਜੋ ਤੁਸੀਂ ਲਾ ਲੋ ਐਵੀਡੈਂਸ ਗਰਾਉਂਡ ਇਹਨਾਂ ਨੇ ਪਰਚਿਆਂ ਦੇ ਵਿੱਚ ਪਾਇਆ ਹੋਇਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਨੌਜਵਾਨ ਦੀ ਇੱਕ ਨੌਜਵਾਨ ਸੀ ਸ਼ਿਵ ਕੁਮਾਰ ਸ਼ਰਮਾ ਜਿਸ ਨੇ ਜੋ ਭਾਈ ਅਮਰਿਤਪਾਲ ਸਿੰਘ ਤੋਂ ਤੇ ਉਹਨਾਂ ਦੇ ਸਾਥੀਆਂ ਤੋਂ ਉਹਨਾਂ ਨਾਲ ਰਲ ਕੇ ਉਹਨੇ ਜੋ ਅੰਮ੍ਰਿਤ ਛਕਿਆ ਉਹ ਸਿੰਘ ਸਜਿਆ ਉਸਨੇ ਆਪਦਾ ਨਾਂ ਰੱਖਿਆ ਅਜੀਤਪਾਲ ਸਿੰਘ ਖਾਲਸਾ ਤੇ ਉਹ ਜੋ ਸਿੰਘਾਂ ਵਾਲੇ ਪਿੰਡ ਦਾ ਹੈ ਤਾਂ ਉੱਥੇ ਦੇਖਿਆ ਜਾਵੇ ਇੱਕ ਅਖਬਾਰ ਦੇ ਵਿੱਚ ਵੀ ਖਬਰ ਛਪੀ ਸੀ ਵੀ ਉਸ ਦਿਨ ਜੋ ਸਬ ਇੰਸਪੈਕਟਰ ਅਮਨਦੀਪ ਸਿੰਘ ਹੈ ਚਿਰਕ ਥਾਣੇ ਦਾ ਉਸ ਨੇ 23 ਫਰਵਰੀ 2003 ਨੂੰ ਉਸ ਨੂੰ ਆਪਦੇ ਘਰੇ ਨજરਬੰਦ ਕੀਤਾ ਸੀ ਵੀ ਉਹ ਜਨਾਲੇ ਕਦੇ ਗਿਆ ਵੀ ਨਹੀਂ ਪਰ ਤਾਂ ਵੀ ਉਹਨੂੰ 1.5 ਸਾਲ ਤੋਂ ਵੱਧ ਹੋ ਗਿਆ ਜਨਾਲੇ ਦੇ ਜੋ ਜੇਲ ਕੱਟ ਰਿਹਾ ਉਹ ਅੰਮ੍ਰਿਤਸਰ ਜੇਲ ਦੇ ਵਿੱਚ ਤੇ ਉਸੇ ਤਰੀਕੇ ਦੇ ਨਾਲ ਇਹ ਪਰਿਵਾਰ ਬੈਠੇ ਨੇ ਜਿਨ੍ਹਾਂ ਦੇ ਪੁੱਤਰ ਨੇ ਉਹ ਸਾਰੇ ਜੇਲ ਕੱਟ ਰਹੇ ਜੋ ਇੱਕ ਮੈਂ ਕਹੂੰਗਾ ਇੱਕ ਟੀਵੀ ਚੈਨਲ ਦੇ ਨਾਲ ਜੋ ਮੁਖਾਤਬ ਹੋ ਰਹੇ ਸੀ ਸਰਦਾਰ ਭਗਵੰਤ ਸਿੰਘ ਮਾ ਉਸ ਦੇ ਵਿੱਚ ਕਹਿ ਰਹੇ ਸੀ ਵੀ ਅਸੀਂ ਸਿਰਫ 10 ਨੌਜਵਾਨਾਂ ਨੂੰ ਫਰੀਕੇ ਹੋ ਕੇ ਜੋ ਰੱਖਿਆ ਹੋਇਆ ਹੈ ਜਿਹੜੇ ਅਸੀਂ ਉੱਥੇ ਡਿਬੜੂਗੜ ਰੱਖੇ ਹੋਏ ਪਰ ਜੇ ਦੇਖਿਆ ਜਾਵੇ ਤਾਂ ਗਿਣਤੀ ਸਾਰੇ ਨੌਜਵਾਨਾਂ ਦੀ 40 ਤੋਂ 50 ਨੌਜਵਾਨ ਬੰਦੇ ਤਾਂ ਇਹਨਾਂ ਨੂੰ ਕਿਹੜੇ ਖਾਤੇ ਦੇ ਵਿੱਚ ਪਾਉਣਗੇ ਤਾਂ ਮੈਂ ਸਮਝਦਾ ਸਰਕਾਰ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ ਦੇਖੋ ਜੋ ਕੁਝ ਵੀ ਹੋਇਆ ਆ ਸਾਡੇ ਕੋਲੇ ਚਲਾਨ ਦੀ ਕਾਪੀ ਪਈ ਹੈ ਜੋ ਇਸ ਦੇ ਵਿੱਚ ਇੱਕ ਸਬ ਇੰਸਪੈਕਟਰ ਹੈ ਜਗਰਾਤ ਸਿੰਘ ਕਲੇਰ ਜਿਸ ਦੇ ਕਿਸੇ ਨੇ ਉੱਥੇ ਦੇਖੋ ਅਜਨਾਲੇ ਕਾਂਢ ਦੇ ਵਿੱਚ ਜੋ ਵੀ ਹੋਇਆ ਉੱਥੇ ਜਿਹੜੇ ਮੈਗੂਆ ਮਫਲਡ ਫੇਸੇਸ ਵਾਲੇ ਚਿਹਰੇ ਟਕੇ ਹੋਏ ਜਿਹੜੇ ਨੌਜਵਾਨ ਜਿਨ੍ਹਾਂ ਦੇ ਨਾਲ ਕੋਈ ਝੜਪ ਵੀ ਹੋਈ ਜਿਹੜੇ ਪੁਲਿਸ ਵਾਲਿਆਂ ਦੇ ਸੱਟਾਂ ਵੱਜੀਆਂ ਨੇ ਗ੍ਰੀਵियस ਇੰਜਰੀ 326 ਦੀ ਸੱਟ ਹੈ ਇੱਕ ਜੋ ਸਬ ਇੰਸਪੈਕਟਰ ਆ ਸੌਰੀ ਸੁਪਰੀਡੈਂਡੈਂਟ ਹੈ ਆਫ ਪੁਲਿਸ ਹੈ ਐਸਪੀ ਜਗਰਾਤ ਸਿੰਘ ਕਲੇਰ ਜਿਨ੍ਹਾਂ ਦੇ ਵਿੱਚ ਵੱਲ ਕਿਸੇ ਨੇ ਜੋ ਚਲਵਾਂ ਅਰੋੜਾ ਮਾਰਿਆ ਤਾਂ ਮੈਂ ਸਮਝਦਾ ਇੱਕ ਚਲਵੇਂ ਅਰੋੜਾ ਮਾਰਨ ਦੇ ਖਾਤਰ ਆ ਜਿਹੜੇ 40 ਪਰਿਵਾਰਾਂ ਨੂੰ ਸੁੜੀ ਟੰਗ ਰੱਖਿਆ ਇਸ ਮੈਂ ਕਹੂੰਗਾ ਸਰਕਾਰ ਨੇ ਤੁਸੀਂ ਦੇਖੋ ਹੋਰ ਜਿਹੜੀ ਕੋਈ ਇੰਜਰੀ ਹੈ ਸਿੰਪਲ ਇੰਜਰੀ ਹੈ ਜਿੰਨੇ ਪੁਲਿਸ ਮੁਲਾਜ਼ਮਾਂ ਦੇ ਕਿਸੇ ਦੇ 307 ਦੀ ਸੱਟ ਨਹੀਂ ਹੈਗੀ ਪਰ ਆ ਮੇਰੇ ਹਿਸਾਬ ਨਾਲ ਹੁਣ ਪੌਣੇ 2 ਸਾਲ ਹੋ ਚੁੱਕੇ ਨੇ ਤੇ ਮੈਂ ਕਹੂੰਗਾ ਇਹ ਸੁੜੀ ਟੰਗੇ ਹੋਏ ਨੇ ਕਿੰਨੇ ਪਰਿਵਾਰ ਨੇ ਜਿਨ੍ਹਾਂ ਦੀ ਰੋਜੀ ਰੋਟੀ ਹੈ ਉਹ ਬੰਦ ਹੋ ਗਈ ਹੈ ਜਿਹੜੀਆਂ ਇੱਥੇ ਮਾਵਾਂ ਨੇ ਉਹ ਵਿਲਕੜੀਆਂ ਫਿਰਦੀਆਂ ਨੇ ਪੁੱਤਰਾਂ ਤੋਂ ਬਿਨਾਂ ਤਾਂ ਬੜਾ ਦੇਖਣ ਵਾਲੀ ਗੱਲ ਹੈ ਵੀ ਇੱਕ ਮੈਂ ਕਹੂੰਗਾ ਕੋਈ ਬਗਾਨਾ ਨਹੀਂ ਸਾਡੇ ਪੰਜਾਬ ਦੇ ਆਪਦੇ ਹੀ ਪੱਗਾਂ ਵਾਲੇ ਸਾਡੇ ਤੇ ਜਿਹੜੀਆਂ ਤਸ਼ੱਦਦ ਕਰ ਰਹੇ ਐ ਜਿਹੜੀ ਆ ਆਮ ਆਦਮੀ ਪਾਰਟੀ ਵਾਲੇ ਐ ਇਹਨਾਂ ਨੇ ਮੈਂ ਕਹੂੰਗਾ ਨਿਸ਼ਚੈ ਕਰ ਚੁੱਕੇ ਐ ਕਿ ਇਹਨਾਂ ਨੂੰ ਕਿਸੇ ਹੱਦ ਤੱਕ ਕੋਈ ਬਾਹਰ ਨਹੀਂ ਆਉਣਾ ਚਾਹੀਦਾ ਮੈਨੂੰ ਲੱਗਦਾ ਐ ਇਹਨਾਂ ਨੂੰ ਡਰ ਐ ਵੀ ਜੋ ਭਾਈ ਅਮਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਕੋਈ ਅਜਿਹੀ ਕੋਈ ਪੋਲਿਟਿਕਲ ਕੋਈ ਪਾਰਟੀ ਤਿਆਰ ਹੋ ਜੀਗੀ ਜਿਹੜੀ ਕਿ ਖੇਤਰੀ ਧਿਰ ਦਾ ਕੰਮ ਕਰੇਗੀ ਉਸ ਤੋਂ ਬਾਅਦ ਚੋ ਕਿਸੇ ਨੇ ਇਹਨਾਂ ਨੂੰ ਪੁੱਛਣਾ ਤਾਂ ਮੈਂ ਸਮਝਦਾ ਇਸੇ ਡਰ ਦੇ ਕਾਰਨ ਤੁਸੀਂ ਦੇਖੋ ਭਾਈ ਅਮਰਿਤਪਾਲ ਸਿੰਘ ਦੀ ਐਨਐਸਏ ਵਧਾਈ ਹੈ 4 ਜੂਨ ਨੂੰ ਰਿਜ਼ਲਟ ਆਉਣਾ ਸੀ ਉਸ ਤੋਂ ਇੱਕ ਦਿਨ ਪਹਿਲਾਂ 3 ਜੂਨ ਨੂੰ ਇੱਕ ਸਾਲ ਦੀ ਐਨਐਸਏ ਲਾ ਦਿੱਤੀ ਤਾਂ ਉਹਨਾਂ ਦੇ ਸਾਥੀਆਂ ਦੇ ਕੋਲੋਂ ਵੀ ਮੇਰੇ ਨਾਲ ਇਹੀ ਡਰ ਹੈ ਉਹਨਾਂ ਨੂੰ ਵੀ ਇੱਕ ਬੜੀ ਵੱਡੀ ਪੰਜਾਬ ਦੇ ਵਿੱਚ ਇੱਕ ਸਿਆਸੀ ਇੱਕ ਰਾਜਸੀ ਧਿਰ ਹੈ ਜੋ ਸਟੈਬਲਿਸ਼ ਹੋਣ ਜਾ ਰਹੀ ਹੈ ਉਸ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਪਰਚੇ ਦਰਜ ਕੀਤੇ ਤਾਂ ਮੈਂ ਸਮਝਦਾ ਵੀ ਜੋ ਸਰਕਾਰ ਹੈ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਸੋਚੀ ਤੋਂ ਕੰਮ ਲੈਣਾ ਚਾਹੀਦਾ ਸਰਕਾਰਾਂ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ ਉਹ ਜੇ ਚਾਹਣ ਤਾਂ ਬੜੀ ਆਸਾਨੀ ਦੇ ਨਾਲ ਇਹਨਾਂ ਪਰਚਿਆਂ ਦੇ ਵਿੱਚ ਕਲੋਜ਼ਰ ਰਿਪੋਰਟ ਦਾਇਰ ਕਰ ਸਕਦੇ ਬੜਾ ਸਮਾਂ ਹੋ ਗਿਆ 2 ਸਾਲ ਹੋਣ ਦੇ ਕਰੀਬ ਹੋ ਗਏ ਕਿਸੇ ਪੁਲਿਸ ਵਾਲੇ 307 ਦੀ ਕੋਈ ਡੇਂਜਰਸ ਲਾਈਫ ਸੱਟ ਵੀ ਹੈ ਨਹੀਂ ਤਾਂ ਜੇ ਪੁਲਿਸ ਚਾਵੇ ਤਾਂ ਉਹ ਮੁੱਖ ਮੰਤਰੀ ਸਾਹਿਬ ਦੇ ਜੋ ਪੰਜਾਬ ਦੇ ਗ੍ਰਹਿ ਮੰਤਰੀ ਵੀ ਨੇ ਹੋਮ ਮਿਨਿਸਟਰ ਵੀ ਨੇ ਉਹ ਜੇ ਚਾਹਣ ਤਾਂ ਜਿਹੜਾ ਜਨਾਲੇ ਕੇਸ ਦੀ ਫਾਈਲ ਹੀ ਬੰਦ ਕਰ ਸਕਦੇ ਜੋ ਪੁਲਿਸ ਹੈ ਇਸ ਦੇ ਵਿੱਚ ਤੁਸੀਂ ਨਾਲੋਂ ਕਲੋਜ਼ਰ ਰਿਪੋਰਟ ਦਾਇਰ ਕਰਕੇ ਜੋ ਅਨਟ੍ਰੀ ਇਸ ਰਿਪੋਰਟ ਦਾਇਰ ਕਰਕੇ ਜਿਵੇਂ ਵੱਡੇ ਵੱਡੇ ਸਿਆਸਤਦਾਨਾਂ ਦੇ ਕੇਸਾਂ ਦੇ ਵਿੱਚ ਹੁੰਦਾ ਹੈ ਵੀ ਜਿਵੇਂ ਕਿਸੇ ਦੀ ਪਾਵਰ ਆਉਂਦੀ ਹੈ ਉਹ ਜੇ ਕੋਈ ਮੁੱਖ ਮੰਤਰੀ ਹੁੰਦਾ ਹੈ ਉਹ ਨਾਲ ਦੀ ਨਾਲ ਮੁੱਖ ਮੰਤਰੀ ਆ ਕੇ ਸਾਰੇ ਪਰਚੇ ਬੰਦ ਕਰਾ ਦਿੰਦਾ ਹੁੰਦਾ ਹੈ ਤਾਂ ਦੇਖੋ ਬੜੀ ਵੱਡੀ ਇਹਨਾਂ ਨੂੰ ਸਜ਼ਾ ਮਿਲ ਗਈ ਹੈ ਕੋਈ ਐਡਾ ਗੁਨਾਹ ਵੀ ਕੋਈ ਨਹੀਂ ਸੀ ਨਾਇਕ ਕਿੰਨੇ ਨੌਜਵਾਨ ਸੀ ਜਿਹੜੇ ਕਦੇ ਅਜਨਾਰੇ ਠਾਣੇ ਗਏ ਵੀ ਨਹੀਂ ਤੇ ਉਹ ਵੀ ਜੇਲ੍ਹਾਂ ਦੇ ਵਿੱਚ ਅੰਦਰ ਨੇ ਤਾਂ ਮੈਂ ਸਮਝਦਾ ਸਰਕਾਰ ਨੂੰ ਸੋਚੀ ਤੋਂ ਕੰਮ ਲੈਣਾ ਚਾਹੀਦਾ ਹੈ ਤੇ ਇਹਨਾਂ ਪਰਿਵਾਰਾਂ ਦੇ ਚਿਹਰਿਆਂ ਵੱਲ ਦੇਖ ਕੇ ਕੋਈ ਨਾ ਕੋਈ ਤਾਂ ਦਿਲ ਦੇ ਵਿੱਚ ਹੰਧਰਦੀ ਰੱਖਣੀ ਚਾਹੀਦੀ ਹੈ ਕੋਸ਼ਿਸ਼ ਤਾਂ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ ਕਿੰਨੇ ਤੋਂ ਬੇਟੇਾਂ ਕਿ ਪਰਿਵਾਰਾਂ ਸੇ ਆਏ ਨੇ ਕਿ ਕਿਹੜੇ ਗੜੀਆਂ ਭਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ ਦੇਖੋ ਜੋ 32 ਨੌਜਵਾਨ ਨੇ ਇਸ ਸਮੇਂ ਜਿਨ੍ਹਾਂ ਦੇ ਮੈਂ ਨਾਂ ਲਏ ਸੀ ਇਹ ਬਹੁਤੇ ਜੋ ਅਜਨਾਲਾ ਪੁਲਿਸ ਸਟੇਸ਼ਨ ਵਾਲਾ ਇਨਸੀਡੈਂਟ ਹੋਇਆ ਸੀ 23 ਫਰਵਰੀ 2023 ਜੋ 307 ਦਾ ਪਰਚਾ ਦਰਜ ਹੋਇਆ ਸੀ ਉਸ ਦੇ ਵਿੱਚ ਇਹ ਅੰਦਰ ਨੇ ਤੇ ਉਸ ਤੋਂ ਬਾਅਦ ਜੋ ਕਾਫੀ ਹੋਰ ਝੂਠੇ-ਮੂਠੇ ਪਰਚੇ ਵੀ ਬਣਾ ਦਿੱਤੇ ਗਏ ਨੇ ਕਿ ਕਿਸੇ ਨੇ ਕੋਈ ਬੈਰੀਕੇਡ ਤੋੜ ਦਿੱਤਾ 26 ਨੰਬਰ ਖਲਕੀਆਂ ਦਾ ਪਰਚਾ ਇੱਕ ਮਹਤਵਪੂਰਨ ਥਾਣੇ ਦਾ ਪਰਚਾ ਪਰਚਾ ਹੈ ਮੈਂ ਸਮਝਦਾ ਇਹ ਬੜਾ ਇਹਨਾਂ ਨੂੰ ਟਾਈਮ ਹੋ ਚੁੱਕਿਆ ਹੁਣ ਇਹ ਹੋਰ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਸਜ਼ਾ ਦੇਣ ਦੀ ਕੋਈ ਲੋੜ ਨਹੀਂ ਕੋਈ ਗੁਨਾਹ ਵੀ ਕੋਈ ਨਹੀਂ ਤੇ ਤਾਂ ਵੀ ਇਹ ਦੋ ਦੋ ਸਾਲਾਂ ਤੋਂ ਅੰਦਰ ਹੋ ਚੁੱਕੇ ਆ ਇਹ ਤਾਂ ਮੇਰੇ ਹਿਸਾਬ ਨਾਲ ਇਹਦਾ ਕੋਈ ਹੱਲ ਕਰਨਾ ਚਾਹੀਦਾ ਸਰਕਾਰ ਨੂੰ ਕੋਈ ਰਾਹਤ ਨਹੀਂ ਮਿਲਦੀ ਤਾਂ ਅਗਲੀ ਕਾਰਵਾਈ ਆ ਵੀ ਰੰਗ ਦੇਖੋ ਅਸੀਂ ਜੋ ਅਦਾਲਤੀ ਕਾਰਵਾਈ ਦਾ ਕਰ ਹੀ ਰਹੇ ਆ ਜੋ ਸਾਡੇ ਇਥੇ ਫਤੇਗੜ ਸਾਹਿਬ ਤੋਂ ਵਕੀਲ ਸਹਿਬਾਨ ਨੇ ਐਡਵੋਕੇਟ ਗਗਨਦੀਪ ਸਿੰਘ ਜੀ ਘਰਾਇਆ ਐਵੇਂ ਜੋ ਉੱਥੇ ਅੰਮ੍ਰਿਤਸਰ ਚ ਜੋ ਵਕੀਲ ਸਹਿਬਾਨ ਹੈਗੇ ਨੇ ਹਾਈ ਕੋਰਟ ਦੇ ਵਿੱਚ ਪੈਰ ਵੀ ਕਰ ਰਹੇ ਆ ਤਾਂ ਮੈਂ ਸਮਝਦਾ 15 ਤੋਂ ਜਿਹੜੇ 20 ਨੌਜਵਾਨ ਨੇ ਉਹਨਾਂ ਦੇ ਜ਼ਮਾਨਤਾਂ ਨੇ ਉਹ ਹਾਈ ਕੋਰਟ ਤੋਂ ਵੀ ਰੱਦ ਹੋ ਚੁੱਕੀਆਂ ਨੇ ਤੇ ਹੁਣ ਅਸੀਂ ਜੋ ਇੱਕ ਤਿਆਰੀ ਕਰ ਰਹੇ ਆ ਵੀ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕੀਤਾ ਜਾਵੇ ਪਰ ਮੈਂ ਸਮਝਦਾ ਵੀ ਦੇਖੋ ਐਡੀ ਵੱਡੀ ਕੋਈ ਗੱਲ ਨਹੀਂ ਸੀ ਜਿੱਡੀ ਵੱਡੀ ਪੰਜਾਬ ਸਰਕਾਰ ਨੇ ਖਾਸ ਕਰ ਆਮ ਆਦਮੀ ਪਾਰਟੀ ਨੇ ਬਣਾ ਦਿੱਤੀ ਜੇ ਉਹ ਚੌਣ ਤਾਂ ਹਲੇ ਵੀ ਜਿਹੜਾ ਇਹ ਪਰਚਾ ਹੈ ਇਹ ਬੰਦ ਹੋ ਸਕਦਾ ਹੈ ਇਹਨਾਂ ਜਿਹੜੇ ਪਰਿਵਾਰਾਂ ਦੇ ਜਿਹੜੇ ਪੁੱਤਰ ਨੇ ਉਹ ਹਲੇ ਵੀ ਘਟੜੇ ਆਪਦੇ ਮੁੜ ਕੇ ਵਾਪਸ ਜਾ ਸਕਦੇ ਨਹੀਂ ਐਡੀ ਵੱਡੀ ਕੋਈ ਗੱਲ ਹੈ ਨਹੀਂ ਸਰਕਾਰ ਦੇ ਹੱਥ 'ਚ ਬੜਾ ਕੁਸ਼ ਹੈ ਉਹ ਹੱਲ ਕਰ ਸਕਦੀ ਹੈ ਦੇਖੋ ਬੜੀ ਪੰਜਾਬ ਦੇ ਤਰਾਸਦੀ ਦੀ ਗੱਲ ਹੈ ਪੰਜਾਬ ਦਾ ਯੂਥ ਪੰਜਾਬ ਦੀ ਨੌਜਵਾਨੀ ਜੋ ਉਹ ਦਾ ਕਿਸ ਤਰੀਕੇ ਨਾਲ ਘਾਣ ਕੀਤਾ ਜਾ ਰਿਹਾ ਅੱਜ ਜਿਨ੍ਹਾਂ ਦੇ ਵਿੱਚ ਬੰਦਨੇ ਪੰਜਾਬ ਦੀ ਨੌਜਵਾਨੀ ਬਿਨਾਂ ਕਿਸੇ ਕਸੂਰ ਤੋਂ ਜੇ ਕੋਈ ਕਸੂਰ ਹੋਵੇ ਜੇ ਇੱਕ ਸਵਾਲ ਅੱਥੇ ਉੱਠਦਾ ਕਿ ਜੇ ਨੂਹ ਦੇ ਵਿੱਚ ਐਡੀ ਹਿੰਸਾ ਹੋਈ ਹੈ ਹਰਿਆਣੇ ਦੇ ਵਿੱਚ ਉਥੇ ਠਾਣਿਆਂ ਦਾ ਘਰਾਓ ਹੋਇਆ ਬਹੁਤ ਕੁਸ਼ ਹੋਇਆ ਗੱਲਾਂ ਲੱਗੀਆਂ ਉਹਨਾਂ ਦੇ ਉੱਪਰ ਕਿੰਨੀ ਕਐਨਐਸਏ ਲੱਗੀਆਂ ਐਨਐਸਏ ਕੇਵਲ ਪੰਜਾਬ ਦੇ ਨੌਜਵਾਨੀ ਵਾਸਤੇ ਬਣੀ ਹੈ ਪੰਜਾਬ ਦਾ ਯੂਥ ਹਮੇਸ਼ਾ ਹੀ ਕਦੀ ਯੁਵਾਪਾ ਦੇ ਵਿੱਚ ਕਦੀ ਐਨਐਸਏ ਦੇ ਵਿੱਚ ਕਦੀ ਹੋਰ ਸੰਘੀਨ ਜ਼ੁਰਮਾ ਦੇ ਵਿੱਚ ਧੱਕਿਆ ਜਾਏਗਾ ਕਦੀ ਇੱਥੇ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਜੱਲਿਆਂ ਵਾਲਾ ਬਾਗ ਦੇ ਵਿੱਚ ਰੋਲਟੈਕਟ ਲਾ ਕੇ ਜੋ ਸਾਈਮਨ ਕਮਿਸ਼ਨ ਆਇਆ ਸੀ ਤਾਂ ਰੋਲਟੈਕਟ ਲਗਾ ਕੇ ਉੱਪਰ ਬਹੁਤ ਜ਼ੁਲਮ ਟਾਇਆ ਗਿਆ ਸੀ ਸੋ ਐਦਾਂ ਦਾ ਹੀ ਰੋਲਟੈਕਟ ਵਰਗਾ ਹੀ ਇਹ ਇੱਕ ਜਿਹੜਾ ਬੜਾ ਸੰਗੀਨ ਜਿਹੜਾ ਹੈਗਾ ਇਹ ਐਕਟ ਹੈ ਬੜਾ ਘਟਿਆ ਐਕਟ ਹੈ ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ ਹੈ ਜਾਂ ਯੂਆਪਾ ਜਿਹੜਾ ਹੈਗਾ ਅਨਨਾਕੂਲ ਐਕਟੀਵਿਟੀ ਜਿਹੜਾ ਪ੍ਰੋਵੀਨਸ਼ਨ ਐਕਟ ਹੈ ਉਹਦੇ ਅਧੀਨ ਨੌਜਵਾਨ ਐਡੀ ਕਿੱਡੀ ਗੱਲ ਹੋ ਗਈ ਇੱਥੇ ਸਾਰੇ ਪਰਿਵਾਰ ਆਏ ਹੋਏ ਨੇ ਤੁਸੀਂ ਸਾਰੇ ਉਹਨਾਂ ਨੂੰ ਰੂਬਰੂ ਹੋ ਚੁੱਕੇ ਹੋ ਤੇ ਉਹਨਾਂ ਨੇ ਦੇਖੋ ਪਰਿਵਾਰਾਂ ਨੇ ਕਿੰਨਾ 2 ਸਾਲ ਤੋਂ ਵਿਚਾਰਨ ਸੰਘਰਸ਼ ਕੀਤਾ ਹੈ 2 ਸਾਲ ਤੋਂ ਜੇ ਕਿਸੇ ਦਾ ਨੌਜਵਾਨ ਕਿਸਦਾ ਪਤੀ ਕਿਸਦਾ ਭਰਾ ਕਿਸਦਾ ਬੱਚਾ ਜੇ ਉਸ ਇਲਾਕੇ ਦੇ ਵਿੱਚ ਹੀ ਫਿਰਦਾ ਕੇਵਲ ਲੋਕੇਸ਼ਨ ਉਹਦੀ ਡਿਟੈਕਟ ਕਰਕੇ ਉਹਨੂੰ ਚੁੱਕ ਕੇ 55 ਪਹਿਲਾਂ ਕਰੀ ਮੁੜ ਕੇ 317 ਪਰਚਾ ਕਰਕੇ ਉਹਨੂੰ ਅੰਦਰ ਕਰਤਾ ਜੇ ਕਿਸੇ ਨੇ ਫੋਨ ਦੀ ਗੱਲ ਕਰੀ ਉਹਨੂੰ ਅੰਦਰ ਕਰਤਾ ਜੇ ਕਿਸੇ ਨੇ ਫੋਟੋ ਰੱਖਦੀ ਦੇਖੀ ਅੰਦਰ ਕਰਤਾ ਕਿ ਪੰਜਾਬ ਨੂੰ ਕਿਸ ਕਾਲੇ ਦੌਰ ਚ ਧੱਕਿਆ ਜਾ ਰਿਹਾ ਹੈ ਕਿ ਕੋ ਸਿਆਣਪ ਗੱਲ ਥੋੜਾ ਇਹ ਮੈਂ ਸਾਰੇ ਹਰ ਦਿਲ ਅਮਨ ਪਸੰਦ ਹਰ ਸ਼ਹੀ ਨੂੰ ਹਰ ਇਨਸਾਫ ਪਸੰਦ ਪੰਜਾਬ ਦੇ ਵਸਿੰਦੇ ਨੂੰ ਨਾ ਕੇਵਲ ਦੁਨੀਆ ਦੇ ਵਿੱਚ ਵਸਦੇ ਹਰ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੂੰ ਅਪੀਲ ਕਰਦਾ ਕਿ ਅਸੀਂ ਇੱਕ ਜੋ ਠੋਕੇ ਹੰਬੜਾ ਮਾਰੀਏ ਇਹਨਾਂ ਦੇ ਦਿੱਥੇ ਕਾਨੂੰਨੀ ਚਾਰਾ ਜੋ ਹੀ ਅਸੀਂ ਕਰਾਂਗੇ ਸਾਰੇ ਵਕੀਲ ਸਹਿਬਾਨ ਭਾਵੇਂ ਫਟੇਗੜ ਸਾਹਿਬ ਦੀ ਬਾਰ ਐਸੋਸੀਏਸ਼ਨ ਹੈ ਇੱਥੋਂ ਦੇ ਵਕੀਲ ਸਹਿਬਾਨ ਨੇ ਮੇਰੇ ਵੀਰ ਨੇ ਈਮਾਨ ਸਿੰਘ ਖੜਾ ਸਾਹਿਬ ਹਾਈ ਕੋਰਟ ਦੇਖ ਰਹੇ ਨੇ ਸਾਰਾ ਉਹਨਾਂ ਦਾ ਭਾਵੇਂ ਡਿਬਰੂਗੜ ਜਾ ਕੇ ਵੀ ਉਹਨਾਂ ਦੇ ਕੇਸਾਂ ਦੀ ਪੈਰਵਾਹੀ ਕਰ ਰਹੇ ਨੇ ਸਰਦਾਰ ਹਰਪਾਲ ਸਿੰਘ ਖੜਾ ਹੋਰੀ ਨੇ ਬਟਿੰਡੇ ਤੋਂ ਹੋਰ ਵੱਖ-ਵੱਖ ਜਿਲ੍ਹਾ ਅਦਾਲਤਾਂ ਦੇ ਵਿੱਚ ਜਿੱਥੇ-ਜਿੱਥੇ ਦੀ ਕੇਸਾਂ ਦੀ ਪੈਰਵਾਹੀ ਹੋ ਰਹੀ ਹੈ ਤੇ ਇਹਨੂੰ ਤੇ ਲੋਕ